ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਆਪ ਸਭ ਦਾ ਦਾਸ ਦੇ YouTube channel ਤੇ ਇੱਕ ਹੋਰ ਸੰਗੀਤਮਈ ਵੀਡੀਓ ਦੇ ਵਿੱਚ। ਉਮੀਦ ਹੈ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਾਂਗੇ ਇੱਕ ਸ਼ਾਨਦਾਰ ਪਲਟਾ, ਜਿਹੜਾ ਵੇਖਣ ਨੂੰ ਬਿਲਕੁਲ ਸਧਾਰਨ ਜਿਹਾ ਹੈ, ਬਿਲਕੁਲ ਸਿੰਪਲ ਹੈ, ਪਰ ਜਿਵੇਂ ਜਿਵੇਂ ਇਹਦੀ ਸਪੀਡ ਆਪਾਂ ਵਧਾਈ ਜਾਵਾਂਗੇ, ਉਵੇਂ ਉਵੇਂ ਸਾਨੂੰ ਪ੍ਰੈਕਟਿਸ ਕਰਨ ਦਾ ਆਨੰਦ ਵੀ ਵਧੀ ਜਾਣਾ ਹੈ। ਉਵੇਂ ਉਵੇਂ ਸਾਡੀਆਂ ਉਂਗਲਾਂ ਦੇ ਵਿੱਚ ਸਪੀਡ ਜਿਹੜੀ ਹੈ, ਰਵਾਨਗੀ ਆ, ਉਹ ਵੀ ਤੇਜ਼ ਹੋਈ ਜਾਣੀ ਹੈ। ਉਵੇਂ ਉਵੇਂ ਸਾਡੇ ਗਲੇ ਦੇ ਵਿੱਚ ਹਰਕਤ ਵੀ ਪੈਦਾ ਹੋਈ ਜਾਣੀ ਹੈ, ਅਸਰ ਵੀ ਸਾਨੂੰ ਦਿਖਣ ਲੱਗ ਪੈਣਾ। ਸੋ ਆਓ ਵੀਰਾਂ ਅਤੇ ਭੈਣਾਂ ਦੋਵਾਂ ਦੇ ਪਿੱਚ ਤੋਂ ਆਪਾਂ ਇਹ ਪਲਟਾ ਕਰਾਂਗੇ। ਛੋਟੀ ਜਿਹੀ ਵੀਡੀਓ ਹੈ ਤੇ ਇਹਦੇ ਵਿੱਚ ਆਪਾਂ ਇਸ ਪਲਟੇ ਨੂੰ ਚੰਗੀ ਤਰ੍ਹਾਂ ਸਮਝਣ ਦਾ ਯਤਨ ਕਰੀਏ ਜੀ। ਆਓ ਸ਼ੁਰੂ ਕਰੀਏ ਜੀ। ਸਭ ਤੋਂ ਪਹਿਲਾਂ ਇਹਦੀ ਬਣਤਰ ਮੈਂ ਦੱਸ ਦਿੰਦਾ, ਇੱਕ ਟੁਕੜਾ ਦੱਸ ਦਿੰਦਾ, ਉਸੇ ਦੇ ਆਧਾਰ ਤੇ ਸਾਰੇ ਅਗਲੇ ਜਿਹੜੇ ਟੁਕੜੇ ਆ ਨਾ, ਉਹ ਚੱਲੀ ਜਾਣੇ ਆ। ਐਸੇ ਤਰ੍ਹਾਂ ਆਰੋਹੀ ਕ੍ਰਮ, ਉਸੇ ਤਰ੍ਹਾਂ ਅਵਰੋਹੀ ਕ੍ਰਮ ਸਾਡਾ ਹੋਣਾ। ਦੇਖੋ ਜੀ, ਪਹਿਲਾਂ ਬਿਲਕੁਲ ਹੌਲੀ ਹੌਲੀ ਦੱਸ ਦਿੰਦਾ ਮੈਂ। ਸਾ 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 ਰੇ ਗਾ ਰੇ ਸਾ ਸਾ। ਫਿਰ ਦੇਖ ਲਓ, ਸਾ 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 ਰੇ ਗਾ ਰੇ ਸਾ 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 ਰੇ ਗਾ ਰੇ ਸਾ ਸਾ। 8 ਮਾਤਰਾ ਹੈ। ਕਹਿਰਵੇ ਦੇ ਵਿੱਚ, ਚਲੰਤ ਕਹਿਰਵੇ ਦੇ ਵਿੱਚ ਆਪ ਇਹਨੂੰ ਪੜ੍ਹ ਸਕਦੇ ਹੋ ਤੇ ਬਾਅਦ ਵਿੱਚ ਆਪਾਂ ਇਹਦੀ ਸਪੀਡ ਤੇਜ਼ ਕਰਾਂਗੇ ਜੀ। 4 ਸਾ ਸਭ ਤੋਂ ਪਹਿਲਾਂ 4 ਮਾਤਰਾ ਵਿੱਚ, ਫਿਰ 2 ਮਾਤਰਾ ਦੇ ਵਿੱਚ ਸਾਰੇ ਗਾਰੇ, ਫਿਰ 2 ਮਾਤਰਾ ਦੇ ਵਿੱਚ 2 ਸਾ। ਦੇਖੋ ਜੀ, ਪੈਟਰਨ ਇਹ ਬਣੇਗਾ। ਸਾ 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 ਰੇ ਗਾ ਰੇ ਸਾ ਸਾ ਰੇ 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 ਗਾ ਮ ਗ ਰੇ ਰੇ ਗਾ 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 ਮ ਪ ਮ ਗਾ ਗਾ ਮਾ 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 ਪ ਧ ਪ ਮ ਮ ਪਾ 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 ਪ ਪ ਧ ਨੀ ਧ ਪ ਪ ਧ ਧ ਧ ਧ ਧ ਨੀ ਸਾ ਨੀ ਧ ਧ ਨੀ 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 ਸਾ ਸਾ ਨੀ ਨੀ ਸਾ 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 ਰੇ ਗਾ ਰੇ ਸਾ ਸਾ। ਐਸੇ ਤਰ੍ਹਾਂ ਆਪਾਂ ਵਾਪਸ ਜਾਣਾ। ਸਾ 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 ਨੀ ਦਾ ਨੀ ਸਾ ਸਾ ਨੀ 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 ਦਾ ਪਾ ਧਾ ਨੀ ਨੀ ਧਾ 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 ਪਾ ਮਾ ਪਾ ਧਾ ਧਾ ਪਾ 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 ਪ ਪਾ ਮਾ ਗਾ ਮਾ ਪਾ ਪਾ ਮਾ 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 ਗਾ ਰੇ ਗਾ ਮਾ ਮਾ ਗਾ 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 ਰੇ ਸਾ ਰੇ ਗਾ ਗਾ ਰੇ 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 ਸਾ ਨੀ ਸਾ ਰੇ ਰੇ ਸਾ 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 ਨੀ ਧਾ ਨੀ ਸਾ ਸਾ। ਸੋ ਇਹ ਆਪਾਂ ਹੌਲੀ ਹੌਲੀ ਇਹਦਾ ਪੈਟਰਨ ਵੇਖਿਆ ਕਿਵੇਂ ਇਹਨੇ ਚੱਲਣਾ ਹੈ, ਠੀਕ ਹੈ ਜੀ। ਆਓ ਹੁਣ ਆਪਾਂ ਇਹਨੂੰ ਤੇਜ਼ ਕਰਕੇ ਦੇਖਦੇ ਹਾਂ। ਸਾ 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 ਰੇ ਗਾ ਰੇ ਸਾ ਸਾ ਰੇ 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 ਗਾ ਮਾ ਗਾ ਰੇ ਰੇ ਗਾ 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 ਮਾ ਪ ਮਾ ਗਾ ਗਾ ਮਾ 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 ਪ ਧ ਪ ਮਾ ਮਾ ਪਾ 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 ਪ ਧ ਨੀ ਧ ਪ ਪ ਧਾ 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 ਨੀ ਸਾ ਨੀ ਧਾ ਧਾ ਨੀ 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 ਸਾ ਰੇ ਸਾ ਨੀ ਨੀ ਸਾ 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 ਰੇ ਗਾ ਰੇ ਸਾ ਸਾ। ਵਾਪਸ। ਸਾ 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 ਨੀ ਧਾ ਨੀ ਸਾ ਸਾ ਨੀ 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 ਧਾ ਪ ਧਾ ਨੀ ਨੀ ਧਾ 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 ਪ ਮ ਪ ਧਾ ਧ ਪਾ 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 ਪ ਮ ਗ ਮ ਪ ਪ ਮ ਮ ਮ ਮ ਮ ਗ ਰੇ ਗ ਮ ਮ ਗ ਗ ਗ ਗ ਗ ਰੇ ਸਾ ਰੇ ਗ ਗ ਰੇ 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 ਸਾ ਨੀ ਸਾ ਰੇ ਰੇ ਸਾ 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 ਨੀ ਧਾ ਨੀ ਸਾ ਸਾ। ਆਓ ਹੁਣ ਇਹਨੂੰ ਆਪਾਂ ਥੋੜਾ ਹੋਰ ਤੇਜ਼ ਕਰੀਏ ਜੀ। ਸਾ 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 ਰੇ ਗਾ ਰੇ ਸਾ ਸਾ ਰੇ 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 ਗ ਮ ਗ ਰੇ ਰੇ ਗਾ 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 ਮ ਪ ਮ ਗਾ ਗਾ ਮਾ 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 ਪ ਧ ਪ ਮ ਮ ਪਾ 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 ਪ ਧ ਨੀ ਧ ਪ ਪ ਧਾ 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 ਨੀ ਸਾ ਨੀ ਧਾ ਧਾ ਨੀ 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 ਸਾ ਰੇ ਸਾ ਨੀ ਨੀ ਸਾ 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 ਰੇ ਗਾ ਰੇ ਸਾ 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 ਨੀ ਦਾ ਨੀ ਸਾ ਸਾ ਨੀ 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 ਦਾ ਪ ਦਾ ਨੀ ਨੀ ਦਾ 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 ਪ ਮ ਪ ਦਾ ਦਾ ਪ ਪ ਪ ਪ ਪ ਮ ਗ ਮ ਪ ਪ ਮ ਮ ਮ ਮ ਮ ਗ ਰੇ ਗ ਮ ਮ ਗ ਗ ਗ ਗ ਗ ਰੇ ਸਾ ਰੇ ਗ ਗ ਰੇ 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 ਸਾ ਨੀ ਸਾ ਰੇ ਰੇ ਸਾ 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 ਨੀ ਦਾ ਨੀ ਸਾ ਸਾ। ਆਓ ਹੁਣ ਇਹਦੀ ਸਪੀਡ ਨੂੰ ਹੋਰ ਤੇਜ਼ ਕਰਕੇ ਵੇਖੀਏ ਆਪਾਂ। ਸਾ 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 ਰੇ ਗ ਰੇ ਸਾ ਸਾ ਰੇ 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 ਗ ਮ ਗ ਰੇ ਰੇ ਗ ਗ ਗ ਗ ਗ ਮ ਪ ਮ ਗ ਗ ਮ ਮ ਮ ਮ ਮ ਪ ਦ ਪ ਮ ਮ ਪ ਪ ਪ ਪ ਦ ਨੀ ਦ ਪ ਪ ਦ ਦ ਦ ਦ ਦ ਨੀ ਸ ਨੀ ਦ ਨੀ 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 ਸ ਰੇ ਸ ਨੀ ਨੀ ਸਾ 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 ਰੇ ਗ ਰੇ ਸਾ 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 ਨੀ ਦਾ ਨੀ ਸਾ ਸਾ ਨੀ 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 ਦਾ ਪ ਦਾ ਨੀ ਨੀ ਦਾ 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 ਪ ਮ ਪ ਦਾ ਦਾ ਪ ਪ ਪ ਪ ਪ ਮ ਗ ਮ ਪ ਪ ਮ ਮ ਮ ਮ ਮ ਗ ਰੇ ਗ ਮ ਮ ਗ ਗ ਗ ਗ ਗ ਰੇ ਸਾ ਰੇ ਗ ਗ ਰੇ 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 ਸਾ ਨੀ ਸਾ ਰੇ ਰੇ ਸਾ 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 ਨੀ ਦਾ ਨੀ ਸਾ ਸਾ। ਥੋੜਾ ਹੋਰ ਤੇਜ਼ ਕਰੀਏ ਜੀ। ਸਾ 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 ਰੇ ਗ ਰੇ ਸਾ ਸਾ ਰੇ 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 ਗ ਮ ਗ ਰੇ ਰੇ ਗ ਗ ਗ ਗ ਗ ਮ ਪ ਮ ਗ ਗ ਮ ਮ ਮ ਮ ਮ ਪ ਦ ਪ ਮ ਪ ਪ ਪ ਪ ਪ ਦ ਨੀ ਦ ਪ ਪ ਦ ਦ ਦ ਦ ਦ ਨੀ ਸਾ ਨੀ ਦ ਦ ਨੀ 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 ਸਾ ਰੇ ਸਾ ਨੀ ਨੀ ਸਾ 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 ਰੇ ਗ ਰੇ ਸਾ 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 ਨੀ ਦ ਨੀ ਸਾ ਸਾ ਨੀ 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 ਦ ਪ ਦ ਨੀ ਨੀ ਧ ਧ ਧ ਧ ਧ ਪ ਮ ਪ ਧ ਧ ਪ ਪ ਪ ਪ ਪ ਮ ਗ ਮ ਪ ਪ ਮ ਮ ਮ ਗ ਰੇ ਗ ਮ ਮ ਗ ਗ ਗ ਗ ਗ ਰੇ ਸਾ ਰੇ ਗ ਗ ਰੇ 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 ਸਾ ਰੇ ਸਾ ਰੇ ਰੇ ਸਾ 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 ਨੀ ਧ ਨੀ ਸਾ ਸਾ। ਸਾ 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 ਰੇ ਗ ਰੇ ਸਾ ਸਾ ਰੇ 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 ਗ ਮ ਗ ਰੇ ਰੇ ਗ ਗ ਗ ਗ ਗ ਮ ਪ ਗ ਗ ਮ ਮ ਮ ਮ ਮ ਪ ਦ ਪ ਮ ਮ ਪ ਪ ਪ ਪ ਪ ਦ ਨੀ ਦ ਪ ਪ ਦ ਦ ਦ ਦ ਦ ਨੀ ਸਾ ਨੀ ਦ ਦ ਨੀ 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 ਸਾ ਰੇ ਸਾ ਨੀ ਨੀ ਸਾ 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 ਰੇ ਗ ਰੇ ਸਾ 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 ਨੀ ਦ ਨੀ ਸਾ ਸਾ ਨੀ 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 ਦ ਪ ਦ ਨੀ ਨੀ ਧ ਧ ਧ ਧ ਧ ਪ ਮ ਪ ਧ ਧ ਪ ਪ ਪ ਪ ਪ ਮ ਗ ਮ ਪ ਪ ਮ ਮ ਮ ਮ ਮ ਗ ਰੇ ਗ ਮ ਮ ਗ ਗ ਗ ਗ ਗ ਰੇ ਸਾ ਰੇ ਗ ਗ ਰੇ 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 ਸਾ ਰੇ ਸਾ ਰੇ ਰੇ ਸਾ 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 ਨੀ ਧ ਨੀ ਨੀ ਸਾ ਸਾ। ਸੋ ਵੀਰਾਂ ਦੀ ਪਿੱਚ ਤੋਂ ਆਪਾਂ ਇਸ ਪਲਟੇ ਨੂੰ ਕੀਤਾ। ਸੋ ਆਓ ਹੁਣ ਐਸੇ ਨੂੰ ਆਪਾਂ ਭੈਣਾਂ ਦੀ ਪਿੱਚ ਤੋਂ ਕਰੀਏ। ਸਾ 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 ਰੇ ਗ ਰੇ ਸਾ ਸਾ ਰੇ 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 ਗ ਮ ਗ ਰੇ ਰੇ ਗ ਗ ਗ ਗ ਗ ਮ ਪ ਮ ਗ ਗ ਮ ਮ ਮ ਮ ਮ ਪ ਦ ਪ ਮ ਪ ਪ ਪ ਪ ਪ ਦ ਨੀ ਦ ਪ ਪ ਦ ਦ ਦ ਦ ਦ ਨੀ ਸਾ ਨੀ ਦ ਨੀ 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 ਸਾ ਰੇ ਸਾ ਨੀ ਨੀ ਸਾ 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 ਰੇ ਗ ਰੇ ਸਾ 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 ਨੀ ਦ ਨੀ ਸਾ ਸਾ ਨੀ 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 ਦ ਪ ਦ ਨੀ ਨੀ ਧ ਧ ਧ ਧ ਧ ਪ ਮ ਪ ਧ ਧ ਪ ਪ ਪ ਪ ਪ ਮ ਗ ਮ ਪ ਪ ਮ ਮ ਮ ਮ ਗ ਰੇ ਗ ਮ ਮ ਗ ਗ ਗ ਗ ਗ ਰੇ ਸਾ ਰੇ ਗ ਗ ਰੇ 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 ਸਾ ਰੇ ਸਾ ਰੇ ਸਾ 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 ਰੇ ਸਾ ਸਾ।
ਥੋੜਾ ਤੇਜ਼ ਦੇਖ ਲਓ। ਸਾ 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 ਰੇ ਗਾ ਰੇ ਸਾ ਸਾ ਰੇ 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 ਗ ਮ ਗ ਰੇ ਰੇ ਗਾ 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 ਗ ਮ ਪ ਮ ਗਾ ਗਾ ਮ ਮ ਮ ਮ ਮ ਪ ਧ ਪ ਮ ਮ ਪ ਪ ਪ ਧ ਨੀ ਧ ਪ ਪ ਧ ਧ ਧ ਧ ਧ ਨੀ ਸਾ ਨੀ ਧ ਧ ਨੀ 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 ਸਾ ਰੇ ਸਾ ਨੀ ਨੀ ਸਾ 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 ਰੇ ਗਾ ਰੇ ਸਾ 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 ਨੀ ਧ ਨੀ ਸਾ ਸਾ ਨੀ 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 ਧ ਪ ਧ ਨੀ ਨੀ ਧ ਧ ਧ ਧ ਧ ਪ ਮ ਪ ਧ ਧ ਪ ਪ ਪ ਪ ਪ ਮ ਗ ਮ ਪ ਪ ਮ ਮ ਮ ਮ ਮ ਗ ਰੇ ਗ ਮ ਮ ਗ ਗ ਗ ਗ ਗ ਰੇ ਸਾ ਰੇ ਗ ਗ ਰੇ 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 ਨੀ ਸਾ ਨੀ ਸਾ ਰੇ ਰੇ ਸਾ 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 ਨੀ ਧ ਨੀ ਸਾ ਸਾ। ਸੋ ਇਹ ਥੋੜ੍ਹੇ ਜਿਹੇ ਸਮੇਂ ਵਿੱਚ ਆਪਾਂ ਇਹ ਸ਼ਾਨਦਾਰ ਪਲਟਾ ਕੀਤਾ ਵੀਰਾਂ ਅਤੇ ਭੈਣਾਂ ਦੋਵਾਂ ਦੀ ਪਿੱਚ ਤੋਂ, ਤੇ ਉਮੀਦ ਕਰਦਾ ਆਪ ਜੀ ਨੂੰ ਚੰਗਾ ਲੱਗੇਗਾ। ਇੱਕ ਵਾਰ ਇਹਦਾ ਅਭਿਆਸ ਕਰਕੇ ਜ਼ਰੂਰ ਦੇਖੋ ਵੱਖ-ਵੱਖ ਸਪੀਡਾਂ ਦੇ ਵਿੱਚ, ਫਿਰ ਦੱਸਿਓ ਕਿ ਆਪ ਜੀ ਨੂੰ ਇਹ ਪਲਟਾ ਕਿਵੇਂ ਦਾ ਲੱਗਿਆ। ਸੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, Bell 🔔 icon ਨੂੰ ਪ੍ਰੈਸ ਕਰ ਦੇਣਾ ਤਾਂ ਜੋ ਅੱਗੇ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਤੱਕ ਪਹੁੰਚ ਸਕੇ ਜੀ। ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ ਘਰ ਘਰ ਅੰਦਰ ਧਰਮਸਾਲ ਹੋਵੇ, ਕੀਰਤਨ ਸਦਾ ਵਿਸੋਆ, ਅਤੇ ਸਾਡੇ ਚੈਨਲ ਦਾ ਮੇਨ ਮੋਟਿਵ ਆਓ ਗੁਰਬਾਣੀ ਕੀਰਤਨ ਸੰਗੀਤ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਆਪ ਵੀ ਜੁੜੀਏ, ਬੱਚਿਆਂ ਨੂੰ ਵੀ ਜੋੜੀਏ, ਇਹ ਮਕਸਦ ਨੂੰ ਪੂਰਾ ਕਰੀਏ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।